ਪੰਜਾਬ ਦੇ ਵਿੱਚ ਪਾਣੀਆਂ ਦੇ ਸੈਂਪਲ ਲਏ ਗਏ ਸੀ ਤੇ ਬੜੀ ਹੀ ਹੈਰਾਨੀਜਨਕ ਤੇ ਚਿੰਤਾਜਨਕ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਜਿਹੜੇ ਸੈਂਪਲ ਲਏ ਸੀ ਉਹਦੀ ਜਦੋਂ ਟੈਸਟਿੰਗ ਹੋਈ ਤਾਂ ਪਤਾ ਲੱਗਾ ਕਿ ਤੀਹ ਫੀਸਦੀ uranium ਹੈ ਇਹਨਾਂ ਪਾਣੀਆਂ ਦੇ ਵਿੱਚ। ਇਹ ਬੱਚਿਆਂ ਵਾਸਤੇ ਬੜਾ ਨੁਕਸਾਨਦਾਇਕ ਹੈ, ਕਿਉਂਕਿ ਕਦੀ ਇੱਕ ਸਮਾਂ ਹੁੰਦਾ ਸੀ ਪੰਜਾਬ ਦੇ ਵਿੱਚ ਕਹਿੰਦੇ ਕਿ ਉੱਚੇ ਲੰਬੇ ਨੌਜਵਾਨ ਮੁੰਡੇ ਕੁੜੀਆਂ ਹੁੰਦੇ ਸੀ, ਅੱਜ ਉਹਨਾਂ ਦੇ ਕੱਦ ਕਾਠ ਵੀ ਕੋਈ ਨਹੀਂ ਰਹਿ ਗਏ ਔਰ ਬਹੁਤ ਥਾਵਾਂ ਤੇ ਕੈਂਸਰ ਜਿਹੜੀ ਹੈ ਉਹਦੇ ਵੀ ਤੱਤ ਪਾਣੀਆਂ ਦੇ ਵਿੱਚ ਪਾਏ ਜਾਂਦੇ ਸੀ ਪਾਏ ਜਾਂਦੇ ਨੇ। ਸੋ ਇਹ ਪਾਣੀ ਦੀ ਹੁਣ ਜਿਹੜੀ ਰਿਪੋਰਟ ਆਈ ਹੈ ਇਸ 'ਚ ਚਿੰਤਾ ਹੁਣ ਜ਼ਿਆਦਾ ਵੱਧ ਗਈ ਹੈ ਜਦ ਤੋਂ ਪਤਾ ਲੱਗਾ ਕਿ uranium ਦੀ ਮਾਤਰਾ ਤੀਹ ਫੀਸਦੀ। ਜੀ
ਬਿਲਕੁਲ ਸਿਮਰਨ, ਇਹ ਕਈ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਕਈ ਰਿਸਰਚ ਸੈਂਟਰ ਨੇ, ਉਹਨਾਂ ਨੇ ਸਾਂਝੇ ਰੂਪ ਦੇ ਵਿੱਚ ਇਹ ਜਾਂਚ ਕੀਤੀ, ਖੋਜ ਕੀਤੀ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਜਿੰਨੀ ਕੁ ਮਾਤਰਾ uranium ਦੀ ਪਾਣੀ ਦੇ ਵਿੱਚ ਹੋਣੀ ਚਾਹੀਦੀ ਹੈ, ਉਹਦੇ ਤੋਂ ਕਈ ਗੁਣਾ ਜ਼ਿਆਦਾ ਇਹਨਾਂ ਦੇ ਪਾਣੀ ਦੇ ਵਿੱਚ ਆ, ਖਾਸ ਕਰ ਪੰਜਾਬ ਦੇ Bathinda ਜ਼ਿਲ੍ਹਾ ਜਿਹੜਾ, ਉਹਦੇ ਵਿੱਚ ਸਭ ਤੋਂ ਵੱਧ ਪਹਿਲਾਂ ਵੀ ਜਿਹੜੇ ਕੈਂਸਰ ਦੇ ਮਾਮਲੇ ਸਾਹਮਣੇ ਆਉਂਦੇ ਸੀ।
ਹੂੰ ਹੂੰ ਜੀ।
ਇੱਕ ਟ੍ਰੇਨ ਚੱਲਦੀ ਹੁੰਦੀ ਸੀਗੀ ਗੰਗਾ ਨਗਰ ਵਾਲੇ ਪਾਸੇ, ਜਿਹੜਾ ਉੱਥੇ ਹਸਪਤਾਲ ਆ ਕੈਂਸਰ ਦਾ, ਉਹਨੂੰ Cancer Train ਹੀ ਕਹਿਣ ਲੱਗ ਪਏ ਸੀਗੇ।
ਜੀ।
ਤਾਂ ਬਾਕੀ ਹੁਣ ਕੈਂਸਰ ਦੇ ਜਿਹੜੇ ਨੇ, Homi Bhabha ਦਾ ਇੱਕ ਕੈਂਸਰ ਦਾ ਜਿਹੜਾ ਯੂਨਿਟ ਖੁੱਲ ਚੁੱਕਿਆ ਹੈ। ਤਾਂ ਮਤਲਬ ਕੈਂਸਰ ਦੀ ਨਾਮੁਰਾਦ ਬਿਮਾਰੀ ਕਹਿੰਦੇ uranium ਦੇ ਕਾਰਨ ਹੀ ਹੁੰਦੀ ਹੈ। ਪਾਣੀ ਦੇ ਵਿੱਚ ਇੱਕ ਤਾਂ ਭਾਰੇ ਤੱਤ ਆ ਜਾਂਦੇ ਨੇ uranium ਦੇ ਕਾਰਨ, ਤੇ ਦੂਜਾ ਹੁਣ ਜਿਹੜੀ ਰਿਸਰਚ ਕੀਤੀ ਗਈ ਹੈ ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਭਾਬਾ ਅਟੋਮਿਕ ਰਿਸਰਚ ਸੈਂਟਰ ਹੈ ਮੁੰਬਈ ਦਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, Baba Farid Centre for Special Children Faridkot ਤੇ ਜਰਮਨੀ ਦੀ ਵੀ ਇੱਕ ਲੈਬ ਆ।
ਹੂੰ ਹੂੰ
ਇਹਨਾਂ ਨੇ ਸਾਰੀਆਂ ਨੇ ਰਲ ਕੇ ਸਾਂਝੇ ਰੂਪ ਦੇ ਵਿੱਚ ਕੰਮ ਕੀਤਾ ਤੇ ਇਹਦੇ ਵਿੱਚ ਸਭ ਤੋਂ ਵੱਧ ਜਿਹੜੇ ਨੇ ਉਹ ਪਿੰਡ Bathinda ਏ ਦੇ ਹੀ ਨੇ।
ਜੀ।
ਬਾਈ ਪਿੰਡਾਂ ਦੇ ਵਿੱਚ uranium ਦੀ ਜਿਹੜੀ ਮਾਤਰਾ ਹੈ ਉਹ ਪਾਈ ਗਈ ਹੈ, ਕਿਉਂਕਿ ਜਿਹੜਾ ਵਿਸ਼ਵ ਸਿਹਤ ਸੰਗਠਨ ਆ ਉਹਨੇ uranium ਦੀ ਜਿਹੜੀ ਮਾਤਰਾ ਹੈ ਉਹ ਪੰਦਰਾਂ ਪਾਰਟ ਪ੍ਰਤੀ ਬਿਲੀਅਨ ਜਿਹੜੀ ਆ ਉਹ ਨਿਰਧਾਰਤ ਕੀਤੀ ਹੋਈ ਹੈ।
ਹੂੰ
ਪਰ ਇਹਦੇ ਵਿੱਚ ਪਾਣੀ ਦੀ ਜਿਹੜੀ ਗੁਣਵੱਤਾ ਹੈ ਉਹ ਕਾਫੀ ਨਿਘਾਰ ਵੱਲ ਜਾ ਰਹੀ ਹੈ। ਇੱਕ ਤਾਂ ਪਾਣੀ ਵੈਸੇ ਹੀ ਡੂੰਘੇ ਹੋ ਚੁੱਕੇ ਨੇ, ਨਹਿਰੀ ਪਾਣੀ ਤੇ ਨਿਰਭਰਤਾ, ਨਹਿਰੀ ਪਾਣੀ ਵੀ ਹੁਣ ਅਜਿਹੇ ਸਾਫ਼ ਨਹੀਂ ਰਹਿ ਗਏ ਕਿ ਜਿਹਦੇ ਨਾਲ ਕਹਿ ਸਕੀਏ ਕਿ ਨਹਿਰੀ ਪਾਣੀ, ਤੁਸੀਂ ਪਹਿਲਾਂ ਹੁੰਦਾ ਸੀ ਨਾ ਕਿ Bathinda ਏ ਵਾਲੇ ਪਾਸੇ ਨਾ ਨਹਿਰਾਂ ਦਾ ਪਾਣੀ ਆਉਂਦਾ ਸੀ, ਉਹਨੂੰ ਇੱਕ ਵੱਡੇ ਟੈਂਕਾਂ ਦੇ ਵਿੱਚ ਇਕੱਠਾ ਕਰਦੇ ਸੀਗੇ, ਉਹ ਥੋੜਾ ਬਹੁਤਾ ਸਾਫ਼ ਹੋ ਜਾਂਦਾ ਸੀ, ਗਾਰ ਜਿਹੀ ਬੈਠ ਜਾਂਦੀ ਸੀ, ਲੋਕ ਡਰਮ ਭਰ ਕੇ ਘਰੇ ਲਿਆਉਂਦੇ ਸੀਗੇ ਤੇ ਉਸ ਤੋਂ ਬਾਅਦ 'ਚ ਘੜਿਆਂ 'ਚ ਪਾ ਕੇ ਨਾ ਇੱਕ ਫਟਕਰੀ ਹੁੰਦੀ ਹੈ, ਫਟਕਰੀ ਦੇ ਨਾਲ ਉਹਦਾ ਜਿਹੜਾ ਜਿੰਨੇ ਕੁ ਭਾਰੇ ਤੱਤ ਨੇ ਜਾਂ ਉਹਦੇ ਵਿੱਚ ਜਾਲਾ ਵਗੈਰਾ ਉਹ ਬੈਠ ਜਾਂਦਾ ਸੀ ਫਟਕੜੀ ਵਿੱਚ ਪਾਣੀ ਦੇ ਪਾਉਣ ਨਾਲ, ਤਾਂ ਪਾਣੀ ਪੀਣ ਯੋਗ ਬਣਾ ਲਿਆ ਜਾਂਦਾ ਸੀ।
ਜੀ। ਹੂੰ ਹੂੰ ਜੀ। ਹੂੰ
ਪਰ ਹੁਣ ਫਟਕਰੀ ਲਾ ਕੇ ਵੀ ਪਾਣੀ ਪੀਣ ਯੋਗ ਨਹੀਂ ਰਹਿ ਗਿਆ ਤੇ ਚਿੰਤਾ ਦਾ ਵਿਸ਼ਾ ਇਹ ਹੈ ਕਿ ਬਾਈ ਪਿੰਡਾਂ ਦੇ ਵਿੱਚ ਇਹ ਮਾਤਰਾ uranium ਦੀ ਬਹੁਤ ਜ਼ਿਆਦਾ ਪਾਈ ਗਈ ਹੈ ਤੇ ਇਹਦੇ ਵਿੱਚ ਕੁਝ ਪਿੰਡ ਨੇ ਜੱਜਲ, ਗਿਆਨਾ ਤੇ ਮਲਕਾਨਾ, ਇਹਨਾਂ ਦੇ ਵਿੱਚ ਸਭ ਤੋਂ ਵੱਧ ਪਾਣੀ ਦੂਸ਼ਿਤ ਪਾਇਆ ਗਿਆ ਹੈ।
ਹੂੰ
ਤੇ ਹੋਸ਼ ਉਡਾਊ ਖਬਰ ਕਹਿ ਸਕਦੇ ਆ ਇਹਨੂੰ, ਕਿਉਂਕਿ ਪਾਣੀ ਹੀ ਸਾਡੀ ਮੁੱਖ ਜ਼ਰੂਰਤ ਆ। ਆਪਾਂ ਦੂਰ ਨਾ ਜਾਈਏ ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹ ਕੁਝ ਵੀ ਨਹੀਂ ਖਾ ਰਹੇ, ਸਿਰਫ ਪਾਣੀ ਤੇ ਨਿਰਭਰਤਾ ਹੈ।
ਹੂੰ
ਪਾਣੀ ਕਹਿੰਦਾ ਜਲ ਹੀ ਜੀਵਨ ਹੈ, ਤੇ ਜੇਕਰ ਜੀਵਨ ਹੀ ਨਾ ਰਿਹਾ, ਜਲ ਹੀ ਨਾ ਰਿਹਾ, ਤਾਂ ਫਿਰ ਅਸੀਂ ਕਿਹੜੇ ਪਾਸੇ ਨੂੰ ਜਾਵਾਂਗੇ?
ਹੂੰ
ਤੇ ਜਿਹੜਾ ਜੱਜਲ ਪਿੰਡ ਹੈ, ਇਹਨੂੰ ਤਾਂ ਕਹਿੰਦੇ ਜਾਣਿਆ ਹੀ ਕੈਂਸਰ ਕਰਕੇ ਜਾਂਦਾ। ਇਹਦੇ ਵਿੱਚ ਬਹੁਤ ਲੋਕ ਇਸ ਪਿੰਡ ਦੇ ਇਸ ਨਾਮੁਰਾਦ ਬਿਮਾਰੀ ਤੋਂ ਪੀੜਤ ਨੇ ਤੇ ਇਸ ਕਰਕੇ ਇਹ ਜਿਹੜਾ uranium ਹੈ, ਇਹ ਕਾਫੀ ਖਤਰਨਾਕ ਹੈ।
ਜੀ।
ਹੁਣ ਤਾਂ ਕਹਿੰਦੇ ਜਿਹੜਾ ਰੇਹਾਂ ਸਪਰੇਆਂ ਕਰਦੇ ਆ ਨਾ, ਉਹਦੇ ਵਿੱਚ ਵੀ ਆਉਣ ਲੱਗ ਪਿਆ। ਇਸ ਰਿਪੋਰਟ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੀਆਂ ਸਾਡੀਆਂ ਖਾਣ ਪੀਣ ਦੀਆਂ ਵਸਤਾਂ ਨੇ, ਉਹਨਾਂ ਦੇ ਵਿੱਚ ਵੀ uranium ਦੇ ਤੱਤ ਪਾਏ ਜਾਂਦੇ ਨੇ, ਜਿਹੜੇ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਨੇ।
ਹੂੰ
ਤਾਂ ਪਾਣੀ ਇੱਕ ਤਾਂ ਜਿਹੜਾ ਸਾਫ਼ ਆ, ਉਹਨੂੰ ਬਚਾਉਣਾ ਬੜਾ ਜ਼ਰੂਰੀ ਹੈ, ਤੇ ਜੇਕਰ ਸਾਫ਼ ਨਹੀਂ ਹੈਗਾ ਤਾਂ ਉਹਨੂੰ ਸਾਫ਼ ਕਰਨ ਯੋਗ ਬਣਾਉਣ ਵਾਸਤੇ ਪ੍ਰੋਜੈਕਟ ਲਾਉਣ ਦੀ ਲੋੜ ਆ।
ਹੂੰ
ਆ ਪਿੱਛੇ ਜੇ ਇੱਕ ਪਿੰਡਾਂ ਦੇ ਵਿੱਚ ਨਾ ਉਹ ਲੱਗ ਗਏ ਸੀਗੇ ਆਰ ਓ ਸਿਸਟਮ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇੱਕ ਕਾਰਡ ਮਿਲਦਾ ਸੀਗਾ ਮੰਥਲੀ, ਉਹਦੇ ਉੱਤੇ ਇੱਕ ਨਿੱਕੀ ਨਿੱਕੀਆਂ ਬਿੰਦੀਆਂ ਜਿਹੀਆਂ ਬਣੀਆਂ ਹੁੰਦੀਆਂ ਸੀ, ਉੱਤੇ ਟੈਗ ਕਰਕੇ ਪਤਾ ਲੱਗ ਜਾਂਦਾ ਸੀ ਕਿ ਅੱਜ ਤੁਸੀਂ ਇੱਕ ਆਪਣਾ ਜਿਹੜਾ ਗੇਲਨ ਜੋ ਪਾਣੀ ਦਾ ਲੈ ਕੇ ਜਾਣਾ ਸੀ ਉਹ ਲਿਜਾ ਚੁੱਕੇ ਹੋ, ਤਾਂ ਅਗਲੇ ਦਿਨ ਤੁਹਾਡੀ ਵਾਰੀ ਆਉਣੀ ਆ।
ਜੀ। ਹੂੰ
ਉਹ ਪ੍ਰੋਜੈਕਟ ਵੀ ਇੱਕ ਤਰੀਕੇ ਦੇ ਨਾਲ ਆਖਰੀ ਸਾਹਾਂ ਦੇ ਉੱਤੇ ਨਜ਼ਰ ਆਏ ਸੀਗੇ, ਕਿਉਂਕਿ ਕਿਸੇ ਪ੍ਰਾਈਵੇਟ ਕੰਪਨੀ ਦੇ ਥਰੂ ਉਹ ਲੱਗੇ ਸੀਗੇ।
ਹੂੰ
ਤਾਂ ਪਾਣੀ ਦੀ ਕਿੱਲਤ ਪਿੰਡਾਂ ਦੇ ਵਿੱਚ ਵੀ ਆ। ਪਾਣੀ ਦੀ ਕਿੱਲਤ ਅਜਿਹੀ ਹੋ ਚੁੱਕੀ ਹੈ ਕਿ ਹੁਣ ਪਿੱਛੇ ਜੇ ਜਿਹੜਾ ਜਲ ਸਰੋਤ ਵਿਭਾਗ ਆ, ਉਹਨਾਂ ਦੀ ਵੀ ਇੱਕ ਰਿਪੋਰਟ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਪਾਣੀ ਜਿਹੜਾ ਨਹਿਰਾਂ ਦਾ ਜਾਂ ਹੋਰ ਸਮਰਸੀਬਲ ਦਾ ਪਾਣੀ ਖੇਤਾਂ ਨੂੰ ਲੱਗਦਾ ਸੀਗਾ, ਉਹ ਰਕਬਾ ਘਟ ਗਿਆ ਖੇਤਾਂ ਵਾਲਾ, ਖੇਤੀ ਜਿਹੜੀ ਜ਼ਮੀਨ ਸੀਗੀ ਉਹ ਘਟ ਗਈ ਆ। ਤਾਂ ਇਸ ਕਰਕੇ ਉਹ ਪਾਣੀ ਵੀ ਹੁਣ ਜਿਹੜਾ ਉਹ ਬਚਣ ਦੀ ਉਮੀਦ ਉਹਨਾਂ ਨੂੰ ਬੱਝ ਗਈ ਹੈ, ਤੇ ਉਹ ਜਿਹੜੇ ਪਾਣੀ ਦੇ ਕਨੈਕਸ਼ਨ ਵਗੈਰਾ ਉਹ ਸਾਰੇ ਕੱਟੇ ਗਏ ਨੇ। ਸਮਰਸੀਬਲ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਇਹ ਪਾਣੀ ਦੀ ਦੁਰਵਰਤੋਂ ਨਹੀਂ ਕਰਨੀ।
ਹੂੰ
ਸੋ ਪਾਣੀ ਨੂੰ ਬਚਾਉਣ ਵਾਸਤੇ ਸਾਰੇ ਗੰਭੀਰ ਨੇ, ਮੋਰਚੇ ਲੱਗਦੇ ਨਜ਼ਰ ਆ ਰਹੇ ਨੇ। ਪਰ ਇਹ ਜਿਹੜਾ ਕੰਮ ਆ, ਇਹ ਬੜਾ ਖਰਾਬ ਹੋ ਗਿਆ uranium ਵਾਲਾ। ਤੁਹਾਨੂੰ ਯਾਦ ਹੋਵੇਗਾ ਜ਼ੀਰੇ ਦੇ ਕੋਲ ਇੱਕ ਫੈਕਟਰੀ ਸੀਗੀ, ਉਹ ਫੈਕਟਰੀ ਦੇ ਆਸ-ਪਾਸ ਦੇ ਇਲਾਕੇ ਦਾ ਪਾਣੀ ਵੀ ਬੜਾ ਦੂਸ਼ਿਤ ਹੋ ਗਿਆ ਸੀਗਾ।
ਜੀ।
ਤਾਂ ਲੰਮਾ ਸਮਾਂ ਉੱਥੇ ਵੀ ਸੰਘਰਸ਼ ਚੱਲਿਆ ਸੀਗਾ, ਅੰਦੋਲਨ ਹੋਇਆ ਸੀਗਾ, ਫਿਰ ਕਿਤੇ ਜਾ ਕੇ ਉਹ ਫੈਕਟਰੀ ਬੰਦ ਹੁੰਦੀ ਨਜ਼ਰ ਆਈ ਸੀਗੀ।
ਹੂੰ
ਪਰ ਹੁਣ ਜਿਹੜਾ Bathinda ਏ ਦੇ ਵਿੱਚ ਆ, ਇਹਦੇ ਵਿੱਚ ਤਾਂ ਮਤਲਬ uranium ਹੀ ਕਾਲ ਬਣਦਾ ਹੋਇਆ ਨਜ਼ਰ ਆ ਰਿਹਾ। ਸਰਕਾਰ ਨੂੰ ਇਹਦੇ ਬਾਰੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ। ਕੱਲੀ ਰਿਪੋਰਟ ਆ ਗਈ, ਰਿਪੋਰਟ ਜਨਤਕ ਕਰਕੇ ਹੀ ਨਹੀਂ ਸਰਨਾ, ਇਹਦੇ ਉੱਤੇ ਠੋਸ ਕਦਮ ਵੀ ਚੁੱਕਣੇ ਪੈਣਗੇ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।